ਨਸ਼ੇ ਦੇ ਸੌਦਾਗਰਾਂ ਵੱਲੋਂ ਆਪਣੇ ਕੰਮਕਾਜ ਨੂੰ ਵਧਾਉਣ ਲਈ ਨਵੇਂ ਨਵੇਂ ਤਰੀਕੇ ਅਪਣਾਏ ਜਾ ਰਹੇ ਹਨ। ਇਸੇ ਦੌਰਾਨ ਰੋਪੜ ਰੇਲਵੇ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ 21 ਕਿਲੋ ਤੋਂ ਵੱਧ ਚੂਰਾ ਪੋਸਤ ਸਮੇਤ ਗ੍ਰਿਫਤਾਰ ਕੀਤਾ ਗਿਆ। ਮਿਲੀ ਜਾਣਕਾਰੀ ਅਨੁਸਾਰ ਰੇਲਵੇ ਸਟੇਸ਼ਨ ਉੱਪਰ ਪੁਲਿਸ ਨੂੰ ਸ਼ੱਕ ਪਿਆ, ਇੱਕ ਵਿਅਕਤੀ ਰੇਲ ਗੱਡੀ 'ਚੋਂ ਉਤਰਿਆ, ਜੋ ਚੈਕਿੰਗ ਦੌਰਾਨ ਉਸ ਕੋਲੋਂ 21 ਕਿਲੋ 204 ਗ੍ਰਾਮ ਚੂਰਾ ਪੋਸਤ ਬਰਾਮਦ ਹੋਇਆ ਹੈ। ਉਸ ਵਿਰੁੱਧ ਮਾਮਲਾ ਦਰਜ ਕਰਕੇ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਲੈ ਲਿਆ ਗਿਆ ਹੈ, ਪਰ ਪੁੱਛਗਿੱਛ ਜਾਰੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਰੇਲਵੇ ਪੁਲਿਸ ਦੇ ਅਧਿਕਾਰੀ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਹਨ।
17/8/2024 ਨੂੰ ਜੀਆਰਪੀ ਅਤੇ ਆਰਪੀਐਫ ਵੱਲੋਂ ਸਾਂਝੀ ਚੈਕਿੰਗ ਕੀਤੀ ਜਾ ਰਹੀ ਸੀ ਰੇਲਵੇ ਸਟੇਸ਼ਨ ਰੋਪੜ ਤੇ, ਤਾਂ ਇਹਨਾਂ ਨੇ ਇੱਕ ਵਿਅਕਤੀ ਨੂੰ ਡਿਟੈਕਟ ਕੀਤਾ ਜਿਹਦਾ ਨਾਮ ਵਿੱਕੀ ਮੌਰੀਆ, son of Vishnu Maurya, ਵਾਸੀ ਬਰੇਲੀ, ਯੂਪੀ, ਏਜ ਅਬਾਊਟ 21 ਸਾਲ। ਤੇ ਜਦੋਂ ਇਹਦੇ ਸਮਾਨ ਦੀ ਪਹਿਲਾਂ ਇਹਦੀ ਪਰਸਨਲ ਸਰਚ ਕੀਤੀ, ਜਦੋਂ ਇਹਦੇ ਸਮਾਨ ਦੀ ਸਰਚ ਕੀਤੀ ਤਾਂ ਇਹਨਾਂ ਨੂੰ ਚੂਰਾ ਪੋਸਤ ਬਰਾਮਦ ਹੋਇਆ, ਜਿਸ ਤੇ ਇਹਨਾਂ ਨੇ ਏਐਸਆਈ ਸੁਖਦੀਪ ਚੰਦ, ਇੰਚਾਰਜ ਚੌਕੀ ਜੀਆਰਪੀ ਰੋਪੜ ਨੂੰ ਇਨਫੋਰਮ ਕੀਤਾ, ਜਿਸ ਤੇ ਇਹ ਮੌਕੇ 'ਤੇ ਪੁੱਜੇ। ਇਹਨਾਂ ਨੇ ਜਾ ਕੇ ਮੌਕੇ ਦੀ ਕਾਰਵਾਈ ਕਰਦੇ ਹੋਇਆਂ ਚੂਰਾ ਪੋਸਤ ਬਰਾਮਦ ਕੀਤਾ, ਜਿਹਦਾ ਵਜ਼ਨ ਕਰਨ ਤੇ 21 ਕਿਲੋ 204 ਗ੍ਰਾਮ ਹੋਇਆ ਤੇ ਜਿਹਨੂੰ ਇਹਨਾਂ ਨੇ ਕਬਜ਼ੇ ਲੈ ਕੇ ਮੁਕੱਦਮਾ ਨੰਬਰ 32 ਮਿਤੀ 17/8/24 15/85 ਥਾਣਾ ਜੀਆਰਪੀ ਸਰਹੰਦ ਦਰਜ ਕਰਵਾਇਆ ਤੇ ਅੱਜ ਇਹਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ ਤੇ ਪੁਲਿਸ ਰਿਮਾਂਡ ਇਹਦਾ ਹਾਸਲ ਕਰਕੇ ਤੇ ਇਹਤੋਂ ਬੈਕਵਰਡ ਅਤੇ ਫਾਰਵਰਡ ਲਿੰਕ ਪਤਾ ਕੀਤੇ ਜਾਣਗੇ ਕਿ ਕਿੱਥੋਂ ਲੈ ਕੇ ਆਇਆ ਤੇ ਅੱਗੇ ਕਿਹਨੂੰ ਕਿਹਨੂੰ ਦੇਣਾ ਸੀ ਤੇ ਕਿਸ ਜਗ੍ਹਾ ਦੇਣਾ ਸੀ ਤੇ ਹੋਰ ਇਹ ਇਹੋ ਜਿਹੇ ਕੇਸਾਂ 'ਚ ਕਿੰਨਾ ਕੁ ਇਨਵੋਲਵ ਹੈ, ਇਹਦੇ ਬਾਰੇ 'ਚ ਪਤਾ ਕੀਤਾ ਜਾਊਗਾ।
ਕਿੱਥੇ ਦਾ ਰਹਿਣ ਵਾਲਾ ਮੁਲਜ਼ਮ ਹੈ ਇਹ?
ਇਹ ਬਰੇਲੀ ਯੂਪੀ ਦਾ ਰਹਿਣ ਵਾਲਾ।
ਇਹ ਇੱਥੇ ਪੰਜਾਬ 'ਚ ਰਹਿੰਦਾ ਕਿ ਇੱਥੇ ਸਿਰਫ ਸਪਲਾਈ ਕਰਨ ਆਇਆ ਸੀ?
ਇਹ ਕਹਿੰਦਾ ਮੈਂ ਇੱਥੇ ਪਹਿਲਾਂ ਮੈਂ ਇੱਕ ਦੋ ਵਾਰ ਆਇਆ, ਪਰੰਤੂ ਆਹ ਜਿਹੜਾ ਸਮਾਨ ਲੈ ਕੇ ਫਿਲਹਾਲ ਇਹਨੇ ਦੱਸਿਆ ਕਿ ਮੈਂ ਫਸਟ ਟਾਈਮ ਆਇਆ, ਪਰੰਤੂ ਡਿਊਰਿੰਗ ਪੁਲਿਸ ਰਿਮਾਂਡ ਇਹ ਤੋਂ ਜਿਹੜੀ ਸਾਰੀ ਡਿਟੇਲ ਪੁੱਛਗਿੱਛ ਕੀਤੀ ਜਾਊਗੀ।